ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਬੇਹੀ ਰੋਟੀ ਖੋਲ ਸਕਦੀ ਹੈ ਕਿਸਮਤ ਦਾ ਤਾਲਾ ਤੇ ਤੁਸੀਂ ਦੋ ਰੋਟੀਆਂ ਦੇ ਨਾਲ ਚਮਕਾ ਸਕਦੇ ਹੋ ਆਪਣੀ ਕਿਸਮਤ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ gurbani ਕਥਾ ਵਿਚਾਰ ਦਾ ਵਿਸ਼ਾ ਹੈ ਕਿ ਇਹ ਦੋ ਬਹੀਆਂ ਰੋਟੀਆਂ ਇਸ ਥਾਂ ਦੇ ਉੱਤੇ ਰੱਖ ਕੇ ਆਓ, ਇਹ ਦਿਨਾਂ ਵਿੱਚ ਹੀ ਤੁਹਾਡੀ ਕਿਸਮਤ ਬਦਲ ਦੇਣਗੀਆਂ। ਉਹ ਦੋ ਬਹੀਆਂ ਰੋਟੀਆਂ ਦਾ ਕੀ ਕਰਨਾ ਹੈ ਤੇ ਕਿਵੇਂ ਕਿਸਮਤ ਬਦਲਣਗੀਆਂ, ਉਸ ਬਾਰੇ ਅੱਜ ਆਪਾਂ gurbani ਕਥਾ ਵਿਚਾਰ ਦੇ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਅਸੀਂ ਅਕਸਰ ਹੀ ਵੇਖਦੇ ਹਾਂ ਕਈ ਵਾਰ ਦੁੱਖ ਤੇ ਪਰੇਸ਼ਾਨੀਆਂ ਇੰਨੀਆਂ ਹੋ ਜਾਂਦੀਆਂ ਹਨ ਕਿ ਕੋਈ ਰਾਹ ਹੀ ਨਹੀਂ ਦਿਸਦਾ ਤੇ ਦੁੱਖਾਂ ਨੇ ਆਪਣੀ ਜ਼ਿੰਦਗੀ ਨੂੰ ਐਵੇਂ ਘੇਰ ਲਿਆ ਹੁੰਦਾ ਹੈ ਜਿੱਥੇ ਸਿਰਫ ਤੇ ਸਿਰਫ ਮੁਸ਼ਕਿਲਾਂ ਤੇ ਮੁਸੀਬਤ ਹੀ ਹੁੰਦੀ ਹੈ। ਉਸ ਸਮੇਂ ਆਪਾਂ ਇੱਕ ਆਸ ਦੀ ਉਮੀਦ ਕਰਦੇ ਹਾਂ ਕਿ ਕੋਈ ਆਸ ਤੇ ਉਮੀਦ ਆਵੇ ਤੇ ਜ਼ਿੰਦਗੀ ਨੂੰ ਬਦਲ ਕੇ ਰੱਖ ਦੇਵੇ। ਉਵੇਂ ਹੀ ਇਹ ਆਸ ਉਮੀਦ ਇਹ ਦੋ ਰੋਟੀਆਂ ਨਾਲ ਮਿਲ ਸਕਦੀ ਹੈ। ਫਿਰ ਆਓ ਜਾਣਦੇ ਹਾਂ ਕਿ ਪੁਰਾਣੇ ਵੇਲਿਆਂ ਦੀ ਗੱਲ ਹੈ, ਇੱਕ ਵਾਰ ਨਾ ਇੱਕ ਨਗਰ ਦੇ ਵਿੱਚ ਰਾਜੇ ਦੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ। ਬੜੇ ਹੀ ਲੰਮੇ ਸਮੇਂ ਦੇ ਬਾਅਦ ਉਸ ਨੂੰ ਔਲਾਦ ਦੀ ਪ੍ਰਾਪਤੀ ਹੋਈ ਸੀ। ਉਹ ਬੜਾ ਜ਼ਿਆਦਾ ਖੁਸ਼ ਸੀ। ਉਸ ਦੇ ਨਗਰ 'ਚ ਇੱਕ ਜੋਤਿਸ਼ ਰਿਹਾ ਕਰਦਾ ਸੀ। ਉਹ ਜੋਤਿਸ਼ ਨਾਲ ਟੇਵੇ ਵੇਖ ਕੇ ਤੇ ਅਗਲੇ ਭਵਿੱਖ ਬਾਰੇ ਸਾਰੀ ਜਾਣਕਾਰੀ ਉਹ ਦੇ ਦਿਆ ਕਰਦਾ ਸੀ। ਪਹਿਲਾਂ ਨਾ ਕਿਸੇ ਜੋਤਿਸ਼ ਵਿੱਦਿਆ ਵਿੱਚ ਇੱਕ ਬੜੀ ਹੀ ਜ਼ਰੂਰੀ ਤੇ ਕਹਿ ਲਓ ਕਿ ਬੜੀ ਮਹੱਤਵਪੂਰਨ ਤੇ ਸਿੱਖਣ ਵਿੱਚ ਬੜਾ ਹੀ ਸਮਾਂ ਲੱਗਦਾ ਸੀ, ਕਿਉਂਕਿ ਇਹ ਇੱਕ ਕਲਾ ਹੁੰਦੀ ਸੀ। ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਇਸ ਨੂੰ ਗੰਧਲਾ ਕਰ ਦਿੱਤਾ ਗਿਆ ਹੈ। ਹੁਣ ਨਾ ਉਸ ਜੋਤਿਸ਼ ਨੂੰ ਬੁਲਾਇਆ ਗਿਆ। ਜੋਤਿਸ਼ ਨੇ ਆ ਕੇ ਰਾਜੇ ਦੇ ਪੁੱਤਰ ਦੇ ਮਸਤਕ ਦੀਆਂ ਰੇਖਾਵਾਂ ਤੇ ਹੱਥ ਦੀਆਂ ਰੇਖਾਵਾਂ ਦੇਖੀਆਂ। ਜੋਤਸ਼ੀ ਨੇ ਬੜਾ ਹੀ ਲੰਮਾ ਸਮਾਂ ਲਾ ਦਿੱਤਾ। ਰਾਜਾ ਬਹੁਤ ਹੀ ਪਰੇਸ਼ਾਨ ਹੋ ਗਿਆ। ਰਾਜੇ ਨੇ ਕੁਝ ਸਮੇਂ ਬਾਅਦ ਉਸ ਨੂੰ ਕਿਹਾ ਕਿ ਭਾਈ, ਤੂੰ ਇੰਨਾ ਸਮਾਂ ਕਿਉਂ ਲਾ ਦਿੱਤਾ ਹੈ? ਤੂੰ ਇੰਨਾ ਗੰਭੀਰ ਕਿਉਂ ਹੈ? ਉਹ ਕਹਿਣ ਲੱਗਾ, ਰਾਜਾ, ਥੋੜ੍ਹੀ ਜਿਹੀ ਨਾ ਗੰਭੀਰ ਵਾਲੀ ਗੱਲ ਹੈ। ਉਹਨੇ ਕਿਹਾ, ਕੋਈ ਨਾ, ਤੂੰ ਦੱਸ ਤਾਂ। ਉਹ ਕਹਿਣ ਲੱਗਾ, ਰਾਜਾ, ਤੇਰਾ ਪੁੱਤਰ ਜਵਾਨੀ ਵਿੱਚ ਅਕਾਲ ਚਲਾਣੇ ਕਰ ਜਾਵੇਗਾ। ਰਾਜਾ ਸੁਣ ਕੇ ਪਹਿਲਾਂ ਪਰੇਸ਼ਾਨ ਹੋ ਗਿਆ, ਫਿਰ ਥੋੜ੍ਹਾ ਜਿਹਾ ਹਿੰਮਤ ਤੇ ਹੌਸਲਾ ਕਰਕੇ ਕਹਿੰਦਾ, ਦੱਸੋ ਮੇਰੇ ਪੁੱਤਰ ਦੀ ਉਮਰ ਕਿੰਨੀ ਹੋਵੇਗੀ? ਉਹ ਕਹਿਣ ਲੱਗਾ, ਜੀ ਤੁਹਾਡਾ ਪੁੱਤਰ ਨਾ ਘੱਟੋ ਘੱਟ 20 ਸਾਲ ਦੀ ਉਮਰ ਹੀ ਇਸ ਦੀ ਹੋ ਸਕਦੀ ਹੈ, ਇਸ ਤੋਂ ਜ਼ਿਆਦਾ 20 ਸਾਲ ਤੇ ਘੱਟ ਤੋਂ ਘੱਟ 18 ਜਾਂ 16 ਸਾਲ ਦੀ ਹੋਵੇਗੀ। ਰਾਜੇ ਨੇ ਜਦੋਂ ਇਹ ਗੱਲ ਸੁਣੀ ਕਿ ਜੋਤਿਸ਼ ਕਦੇ ਝੂਠ ਨਹੀਂ ਬੋਲਦੇ ਤੇ ਇਹਦੀ ਭਵਿੱਖਬਾਣੀ ਤਾਂ ਹਮੇਸ਼ਾ ਸੱਚ ਹੁੰਦੀ ਹੈ, ਉਹ ਕਹਿਣ ਲੱਗਾ, ਚਲੋ ਠੀਕ ਹੈ। ਇੰਨਾ ਕਹਿ ਕੇ ਉਹ ਚਲਿਆ ਗਿਆ। ਹੁਣ ਰਾਜੇ ਦਾ ਪੁੱਤਰ ਹੌਲੀ-ਹੌਲੀ ਵੱਡਾ ਹੋਣ ਲੱਗਾ। ਰਾਜੇ ਦੇ ਮਨ ਵਿੱਚ ਇਹ ਸੀ ਕਿ ਜਦੋਂ ਮੇਰਾ ਪੁੱਤ ਜਵਾਨ ਹੋਇਆ ਮੈਂ ਇਹਦਾ ਵਿਆਹ ਕਰ ਦੇਵਾਂਗਾ, ਉਸ ਤੋਂ ਬਾਅਦ ਜਿਹੜਾ ਮੇਰਾ ਵੰਸ਼ ਹੋਵੇਗਾ ਉਹ ਅੱਗੇ ਵੱਧ ਜਾਵੇਗਾ।
ਰਾਜਾ ਆਪਣੇ ਮਨ ਵਿੱਚ ਸਿਰਫ ਇਹੀ ਖਿਆਲ ਪਾਲ ਕੇ ਬੈਠਾ ਸੀ ਕਿ ਮੇਰੇ ਪੁੱਤਰ ਨੂੰ ਜਦੋਂ ਹੌਲੀ-ਹੌਲੀ ਇਹ ਵੱਡਾ ਹੋ ਗਿਆ ਤੇ ਜਦੋਂ ਇਹ 16 ਕੁ ਵਰ੍ਹਿਆਂ ਦਾ ਹੋਇਆ, ਉਸ ਸਮੇਂ ਮੈਂ ਰਾਜੇ ਨੇ ਸੋਚਿਆ ਕਿ ਆਪਣੇ ਪੁੱਤਰ ਦਾ ਵਿਆਹ ਕਰ ਦੇਣਾ ਹੈ। ਉਸਨੇ ਇੱਦਾਂ ਹੀ ਕੀਤਾ। ਰਾਜੇ ਨੇ ਜਦੋਂ ਉਹਦਾ ਵਿਆਹ ਕੀਤਾ ਤੇ ਲਗਭਗ 16 ਤੋਂ 18 ਵਰ੍ਹਿਆਂ ਦਾ ਹੋਇਆ ਸੀ, ਉਹਦੇ ਕੋਲ ਕੋਈ ਔਲਾਦ ਨਾ ਹੋਈ, ਪਰ ਉਹ ਅਕਸਰ ਹੀ ਬਿਮਾਰ ਰਿਹਾ ਕਰਦਾ ਸੀ। ਜਿਸ ਦਿਨ 18 ਵਰ੍ਹਿਆਂ ਦਾ ਹੋਇਆ ਤੇ ਰਾਜੇ ਦਾ ਪੁੱਤਰ ਅਕਾਲ ਚਲਾਣੇ ਕਰ ਗਿਆ। ਰਾਜਾ ਬੜਾ ਰੋਇਆ ਤੇ ਕੁਰਲਾਇਆ। ਹੁਣ ਸਾਰੇ ਰਾਜ ਮਹਿਲ ਵਿੱਚ ਸੋਗ ਦੀ ਲਹਿਰ ਦੌੜ ਉੱਠੀ। ਜਿਹੜਾ ਰਾਜਾ ਸੀ ਉਹ ਹਰ ਇੱਕ ਦਾ ਦੁੱਖ ਸੁੱਖ ਸੁਣਦਾ ਸੀ, ਸਾਰੀ ਪਰਜਾ ਦੇ ਦੁੱਖ ਸੁੱਖ ਵਿੱਚ ਸ਼ਾਮਿਲ ਵੀ ਹੁੰਦਾ ਸੀ। ਹੁਣ ਰਾਜ ਮਹਿਲ ਤੇ ਚੁੱਲ੍ਹਾ ਕਿੱਥੇ ਬਲਣਾ ਸੀ? ਹੁਣ ਸੋਗ ਦੀ ਲਹਿਰ ਸੀ, ਫਿਰ ਸਾਰੇ ਨਗਰ 'ਚ ਚੁੱਲ੍ਹਾ ਨਾ ਬਲਿਆ। ਸਾਰੇ ਨਗਰ ਨੇ ਕਿਹਾ, ਜੇ ਰਾਜੇ ਦਾ ਪੁੱਤਰ ਸੀ ਤਾਂ ਸਾਡਾ ਵੀ ਪੁੱਤਰ ਸੀ, ਕਿਸੇ ਨੇ ਚੁੱਲ੍ਹਾ ਨਾ ਬਾਲਿਆ। ਹੁਣ ਉਸ ਨਗਰ ਦੇ ਬਾਹਰ ਇੱਕ ਜੰਗਲ ਸੀ, ਉੱਥੇ ਇੱਕ ਫਕੀਰ ਰਿਹਾ ਕਰਦਾ ਸੀ। ਹਰ ਸਮੇਂ ਪਰਮਾਤਮਾ ਦਾ ਨਾਮ ਜਪਿਆ ਕਰਦਾ। ਰਾਹਗੀਰ ਮੁਸਾਫਰਾਂ ਨੂੰ ਉਹਨੇ ਸੇਵਾ ਵੀ ਕਰਦਿਆ ਕਰਨੀ। ਅੱਜ ਨਾ ਉਹਨੂੰ ਅਚਾਨਕ ਹੀ ਭੁੱਖ ਲੱਗੀ ਤੇ ਉਹਨੇ ਨਗਰ ਦਾ ਰੁੱਖ ਕੀਤਾ, ਭਾਵ ਕਿ ਨਗਰ ਵੱਲ ਨੂੰ ਤੁਰ ਪਿਆ। ਨਗਰ ਦੇ ਵੱਲ ਤੁਰ ਕੇ ਇੱਕ ਘਰ ਦਾ ਬੂਹਾ ਖੜਕਾਇਆ ਤੇ ਕਿਹਾ, ਦੋ ਪ੍ਰਸ਼ਾਦਿਆਂ ਦੀ ਆਸ ਲੈ ਕੇ ਆਇਆ ਹਾਂ। ਅੱਗੋਂ ਉਹਨਾਂ ਕਿਹਾ, ਜੀ ਤੁਹਾਨੂੰ ਨਹੀਂ ਪਤਾ ਰਾਜੇ ਦਾ ਪੁੱਤਰ ਅਕਾਲ ਚਲਾਣਾ ਕਰ ਗਿਆ, ਜਿਸ ਕਰਕੇ ਚੁੱਲ੍ਹਾ ਨਹੀਂ ਬਲਿਆ, ਇਸ ਕਰਕੇ ਘਰ ਪ੍ਰਸ਼ਾਦਾ ਨਹੀਂ ਹੈ। ਉਹ ਉੱਥੋਂ ਸੱਤ ਬਚਨ ਕਹਿ ਕੇ ਅੱਗੇ ਵਧਿਆ। ਐਵੇਂ ਕਰਦਿਆਂ ਕਰਦਿਆਂ ਉਹਨੇ ਲਗਭਗ 10 ਘਰਾਂ ਦਾ ਬੂਹਾ ਖੜਕਾਇਆ, ਪਰ ਸਭ ਨੇ ਇਹੀ ਜਵਾਬ ਦਿੱਤਾ। ਇੱਕ ਜਾਣਾ ਕਹਿੰਦਾ, ਜੀ ਤੁਸੀਂ ਐਵੇਂ ਕਰੋ, ਸਾਡੇ ਘਰ ਤੇ ਚੁੱਲ੍ਹੇ ਨਹੀਂ ਬਲੇ, ਸੋਗ ਦੀ ਲਹਿਰ ਹੈ, ਰਾਜੇ ਦੇ ਘਰ ਜਾਓ, ਉੱਥੇ ਹੀ ਖਾਣ ਨੂੰ ਕੁਝ ਮਿਲ ਜਾਵੇਗਾ। ਉਹ ਉੱਠਿਆ ਤੇ ਸਿੱਧਾ ਰਾਜੇ ਦੇ ਮਹਿਲ ਚਲਿਆ ਗਿਆ। ਦਰਬਾਰੀਆਂ ਨੂੰ ਕਿਹਾ, ਮੈਂ ਰਾਜੇ ਨੂੰ ਮਿਲਣਾ ਹੈ। ਹੁਣ ਰਾਜਾ ਸੰਤ ਫਕੀਰਾਂ ਦੀ ਬੜੀ ਇੱਜ਼ਤ ਕਰਦਾ ਸੀ। ਰਾਜੇ ਨੇ ਜਦੋਂ ਇਹ ਗੱਲ ਸੁਣੀ ਤੇ ਉਹ ਆਇਆ। ਉਹਨੇ ਕਿਹਾ, ਜੀ ਦੱਸੋ ਫਕੀਰ ਜੀ। ਕਹਿੰਦੇ, ਮੈਂ ਪ੍ਰਸ਼ਾਦਾ ਛਕਣਾ। ਰਾਜੇ ਨੂੰ ਥੋੜ੍ਹਾ ਗੁੱਸਾ ਆ ਗਿਆ। ਰਾਜਾ ਕਹਿੰਦਾ, ਤੁਹਾਨੂੰ ਨਹੀਂ ਪਤਾ ਕਿ ਅੱਜ ਮੇਰੇ ਪੁੱਤਰ ਅਕਾਲ ਚਲਾਣੇ ਕਰ ਗਿਆ, ਜਿਸ ਕਰਕੇ ਪੂਰੇ ਨਗਰ 'ਚ ਕਿਤੇ ਵੀ ਅਸੀਂ ਚੁੱਲ੍ਹਾ ਨਹੀਂ ਬਾਲਿਆ ਤੇ ਤੁਸੀਂ ਪ੍ਰਸ਼ਾਦਿਆਂ ਦੀ ਆਸ ਕਰਕੇ ਮੇਰੇ ਕੋਲ ਆ ਗਏ ਹੋ। ਹੁਣ ਨਾ ਸੰਤ ਫਕੀਰ ਜੀ ਨੇ ਬੜੇ ਹੀ ਠੰਡੇ ਤੇ ਪਿਆਰ ਦੇ ਲਹਿਜੇ ਨਾਲ ਕਿਹਾ, ਰਾਜਾ ਜੇ ਤਾਜ਼ੇ ਨਹੀਂ ਹੈਗੇ ਤਾਂ ਜੇ ਚੁੱਲ੍ਹਾ ਵੀ ਨਹੀਂ ਬਲਿਆ ਤੇ ਦੋ ਬਹੇ ਪ੍ਰਸ਼ਾਦੇ ਤਾਂ ਹੋਣਗੇ, ਉਹੀ ਦੇ ਦੇ। ਹੁਣ ਰਾਜੇ ਨੂੰ ਲੱਗਾ ਕਿ ਪਤਾ ਨਹੀਂ ਕਿੰਨੀ ਕੁ ਭੁੱਖ ਲੱਗੀ ਹੈ, ਜਿਹੜੇ ਬਹੇ ਵੀ ਖਾਣ ਨੂੰ ਕਹੀ ਜਾਂਦਾ। ਰਾਜੇ ਨੇ ਇੱਕ ਸੈਨਿਕ ਨੂੰ ਭੇਜਿਆ ਤੇ ਕਿਹਾ, ਰਸੋਈ 'ਚ ਜੋ ਵੀ ਪਿਆ ਹੈ ਕੱਲ੍ਹ ਦਾ ਬਹਿਆ, ਉਹੀ ਲਿਆ ਕੇ ਦੇ ਦਿਓ। ਹੁਣ ਦੋ ਪ੍ਰਸ਼ਾਦੇ ਪਏ ਸਨ ਤੇ ਉਹਨੇ ਲਿਆ ਕੇ ਰਾਜੇ ਨੂੰ ਦੇ ਦਿੱਤੇ ਤੇ ਰਾਜੇ ਨੇ ਉਹੀ ਦੋ ਪ੍ਰਸ਼ਾਦੇ ਉਸ ਫਕੀਰ ਦੀ ਤਲੀ ਤੇ ਰੱਖ ਦਿੱਤੇ। ਸੰਤ ਫਕੀਰ ਜੀ ਕਹਿਣ ਲੱਗੇ, ਕਿੰਨੇ ਆ? ਉਹਨਾਂ ਕਿਹਾ, ਜੀ ਦੋ। ਸੰਤ ਫਕੀਰ ਜੀ ਕਹਿੰਦੇ, ਜੇ ਦੋ ਨੇ ਤਾਂ ਸੁਣ, ਇੱਕ ਧਾਇਆ 10 ਤੇ ਦੋ ਧਾਇਆ 20। ਇੰਨਾ ਕਹਿ ਕੇ ਉਹ ਉੱਥੋਂ ਚਲੇ ਗਏ। ਉਹ ਨਾਲੇ ਬੁਰਕੀ ਤੋੜੀ ਜਾਂਦੇ, ਨਾਲੇ ਮੂੰਹ ਵਿੱਚ ਪਾਈ ਜਾਂਦੇ। ਰਾਜਾ ਦੁਬਾਰਾ ਹੰਝੂ ਜਿਹੇ ਬਹਾਉਂਦਾ ਮਹਿਲ ਵਿੱਚ ਆ ਗਿਆ।
ਹੁਣ ਨਾ ਉਹਦੇ ਪੁੱਤਰ ਦੇ ਆਸੇ-ਪਾਸੇ ਬੜੇ ਵੈਦ ਤੇ ਹਕੀਮ ਬੈਠੇ ਸਨ। ਹੁਣ ਜਦੋਂ ਐਵੇਂ ਉਹ ਇੱਕੋ ਦਮ ਜਿਵੇਂ ਉਹ ਬੁਰਕੀਆਂ ਤੋੜੀ ਆਉਂਦੇ ਨੇ, ਖਾਈ ਆਉਂਦੇ ਨੇ, ਰਾਜੇ ਦੇ ਪੁੱਤਰ ਦੇ ਸਵਾਸ ਆਈ ਜਾਂਦੇ ਹਨ। ਸਾਰੇ ਪਾਸੇ ਹਾਹਾਕਾਰ ਮਚ ਗਈ ਕਿ ਉਹਦੇ ਪੁੱਤਰ ਦੇ ਸਵਾਸ ਆ ਗਏ, ਉਹਦੇ ਪੁੱਤਰ ਦੇ ਸਵਾਸ ਆ ਗਏ ਹਨ। ਵੈਦ ਹਕੀਮ ਜੜੀਆਂ ਬੂਟੀਆਂ ਨੇ ਘੋਲ-ਘੋਲ ਕੇ ਦੇਈ ਆਉਂਦੇ ਨੇ। ਜਦੋਂ ਜੜੀ ਬੂਟੀਆਂ ਦਿੱਤੀਆਂ ਤਾਂ ਉਹਦਾ ਪੁੱਤਰ ਕੋਈ ਮਹੀਨਿਆਂ ਵਿੱਚ ਠੀਕ ਹੋ ਗਿਆ। ਹੁਣ ਨਾ ਉਹਦਾ ਪੁੱਤਰ 9 ਬਰ 9 ਹੋ ਗਿਆ। ਇੱਕ ਦਿਨ ਉਹੀ ਜੋਤਿਸ਼ ਰਾਜੇ ਦੇ ਮਹਿਲ ਆਇਆ। ਉਹਨੇ ਕਿਹਾ, ਰਾਜਨ ਕਹਿੰਦਾ ਹੈ ਕਿ ਦੇਖ ਤੇਰੀ ਭਵਿੱਖਬਾਣੀ ਤੇ ਜਿਹੜੀ ਝੂਠੀ ਹੋ ਗਈ। ਉਹ ਕਹਿਣ ਲੱਗਾ, ਮੇਰੀ ਭਵਿੱਖਬਾਣੀ ਕਿਵੇਂ ਝੂਠੀ ਹੋ ਸਕਦੀ ਹੈ? ਕਹਿਣ ਲੱਗਿਆ ਕਿ ਮੇਰਾ ਪੁੱਤਰ ਜਿਹੜਾ ਵੀ 18 ਵਰਿਆਂ ਦਾ ਹੋ ਕੇ ਅਕਾਲ ਚਲਾਣਾ ਕਰ ਗਿਆ ਸੀ, ਹੁਣ ਮੇਰਾ ਪੁੱਤਰ ਠੀਕ ਠਾਕ ਹੈ। ਉਹਨੇ ਕਿਹਾ ਕਿ ਮੇਰੀ ਵਿੱਦਿਆ ਤੇ ਅੱਜ ਤੱਕ ਕਦੇ ਵੀ ਝੂਠ ਨਹੀਂ ਹੋਈ। ਉਸਨੇ ਕਿਹਾ, ਆਪਣੇ ਪੁੱਤਰ ਨੂੰ ਬੁਲਾ। ਜਦੋਂ ਬੁਲਾਇਆ ਤੇ ਉਹਨੇ ਮੱਥੇ ਦੀਆਂ ਰੇਖਾਵਾਂ ਤੇ ਹੱਥ ਦੀਆਂ ਰੇਖਾਵਾਂ ਪੜ੍ਹੀਆਂ, ਪਰ ਉੱਥੇ ਸਭ ਕੁਝ ਨਹੀਂ ਸੀ ਜੋ ਪਹਿਲਾਂ ਸੀ। ਉਹ ਕਹਿੰਦਾ, ਇਹ ਕਿਵੇਂ ਹੋ ਗਿਆ? ਜੋ ਪਹਿਲਾਂ ਇੱਥੇ ਸੀ ਹੁਣ ਨਹੀਂ ਹੈਗਾ। ਉਹ ਕਹਿੰਦੇ, ਇਹ ਤੇ ਪਤਾ ਨਹੀਂ, ਪਰ ਉਹ ਜਿਹੜਾ ਮਸਤਾਨਾ ਫਕੀਰ ਇੱਥੇ ਆਉਂਦਾ ਹੈ, ਉਹਨੇ ਕਿਹਾ ਸੀ 1 ਦਾਇਆ 10, 2 ਦਾਇਆ 20, ਇੰਨਾ ਕਹਿ ਕੇ ਚਲਿਆ ਗਿਆ ਤੇ ਮੇਰਾ ਪੁੱਤਰ ਠੀਕ ਹੋ ਗਿਆ। ਹੁਣ ਜੋਤਿਸ਼ ਨੂੰ ਬੜਾ ਗੁੱਸਾ ਆਇਆ ਕਿ ਮੇਰਾ ਤੇ ਅੱਜ ਤੱਕ ਕਦੇ ਵੀ ਜਿਹੜਾ ਗਿਆਨ ਹੈ ਫੇਲ ਨਹੀਂ ਹੋਇਆ, ਕਿਵੇਂ ਹੋ ਗਿਆ? ਹੁਣ ਜਿਹੜਾ ਰਾਜਾ ਸੀ ਉਹ ਹਰ ਇੱਕ ਨੂੰ ਦਾਨ ਪੁੰਨ ਵਿੱਚ ਪ੍ਰਸ਼ਾਦੇ ਖਵਾਇਆ ਕਰਦਾ ਤੇ ਉਹਨੇ ਕਿਹਾ, ਜੋਤਿਸ਼ ਕਹਿੰਦਾ ਕਿ ਉਹ ਫਕੀਰ ਕਿੱਥੇ ਰਹਿੰਦਾ ਹੈ? ਕਹਿੰਦੇ ਕਿ ਮੈਂ ਤੇ ਸੁਣਿਆ ਹੀ ਹੈ ਕਿ ਉਹ ਜੰਗਲ ਵਿੱਚ ਰਹਿੰਦਾ ਹੈ, ਕਦੇ ਮੈਂ ਵੀ ਵੇਖਿਆ ਨਹੀਂ। ਉਹ ਕਹਿੰਦੇ, ਠੀਕ ਹੈ। ਕਹਿੰਦੇ ਫਿਰ ਉਹ ਹੌਲੀ ਹੌਲੀ ਲੱਭਦਾ ਉਸ ਜੰਗਲ ਵਿੱਚ ਪਹੁੰਚ ਗਿਆ। ਉੱਥੇ ਸੰਤ ਫਕੀਰ ਜੀ ਦੇ ਕੋਲ ਜਾਂਦਾ ਹੈ। ਜਾ ਕੇ ਉਹਨਾਂ ਨੂੰ ਇੱਕ ਪੱਥਰ ਤੇ ਬਹਿ ਕੇ ਪਰਮਾਤਮਾ ਦਾ ਵਾਹਿਗੁਰੂ ਵਾਹਿਗੁਰੂ ਕਰ ਰਹੇ ਹੁੰਦੇ ਹਨ। ਉਹ ਜਾ ਕੇ ਬੜੀ ਜ਼ੋਰ ਦੀ ਲੱਤ ਮਾਰਦਾ। ਸੰਤ ਫਕੀਰ ਜੀ ਨੇ ਕਿਹਾ, ਦੱਸ ਭਲਿਆ ਪੁਰਖਾ, ਕੀ ਗੱਲ ਹੋ ਗਈ? ਉਹਨੇ ਦੁਬਾਰਾ ਫਿਰ ਲੱਤ ਮਾਰੀ। ਉਹ ਕਹਿੰਦੇ, ਆਪਣੀ ਰਸਨਾ ਤੋਂ ਬੋਲ ਕੇ ਦੱਸ ਕਿ ਕੀ ਹੋਇਆ? ਕਹਿੰਦੇ, ਤੂੰ ਰਾਜੇ ਦੇ ਪੁੱਤਰ ਨੂੰ ਕੀ ਕਰਕੇ ਆਇਆ ਹੈ? ਕਹਿੰਦੇ, ਮੈਂ ਤੇ ਕੁਝ ਨਹੀਂ ਕਰਕੇ ਆਇਆ, ਜੋ ਅਕਾਲ ਪੁਰਖ ਪਰਮਾਤਮਾ ਨੇ ਕੀਤਾ ਹੈ ਉਹ ਵਿਚਰ ਗਿਆ ਹੈ। ਉਹਨੇ ਫਿਰ ਬੜੀ ਜ਼ੋਰ ਨਾਲ ਲੱਤ ਮਾਰੀ ਤੇ ਹੁਣ ਸੰਤ ਫਕੀਰ ਜੀ ਕਹਿੰਦੇ, ਹੁਣ ਲੱਤ ਨਾ ਮਾਰੀਂ, ਜੇ ਹੁਣ ਲੱਤ ਮਾਰੀ ਤਾਂ ਵੇਖ ਲਈਂ। ਉਹਨੇ ਕਿਹਾ, ਕੀ ਕਰ ਲਏਗਾ? ਉਹਨੇ ਚੌਥੀ ਲੱਤ ਫਿਰ ਮਾਰੀ। ਸੰਤ ਫਕੀਰ ਕਹਿੰਦੇ, ਪਹਿਲਾਂ ਪਹਿਲਾਂ 1 ਦਾਇਆ ਦਾਇਆ, 2 ਦਾਏ 20 ਸੀ ਨਾ, ਹੁਣ 3 ਦਾਇਆ 30, 4 ਦਾਇਆ 40 ਤੇ 5 ਦਾਇਆ 50 ਤੇ 6 ਦਾਇਆ 60। ਇੰਨਾ ਕਹਿ ਕੇ ਸੰਤ ਫਕੀਰ ਚੁੱਪ ਹੋ ਗਏ। ਕਹਿੰਦੇ ਹੁਣ ਉਹਦੀ ਉਮਰ 60 ਸਾਲ ਹੋਵੇਗੀ। ਉਹ ਥੱਲੇ ਚਰਨੀਂ ਬੈਠ ਕੇ ਤੇ ਰੋਣ ਲੱਗਿਆ। ਹੁਣ ਉਹਦੇ ਕੋਲ ਉਹਨੂੰ ਪਤਾ ਲੱਗ ਗਿਆ ਸੀ ਜਿਹੜਾ ਆਪਾਂ ਰੱਬ ਦਾ ਲਿਖਿਆ ਹੁੰਦਾ ਹੈ ਨਾ, ਉਹ ਕੋਈ ਮੋੜ ਨਹੀਂ ਸਕਦਾ, ਰੱਬ ਦਾ ਲਿਖਿਆ ਕੋਈ ਮਿਟਾ ਨਹੀਂ ਸਕਦਾ। ਉਹ ਸੰਤ ਫਕੀਰ ਦੇ ਬੋਲ ਹੁੰਦੇ ਹਨ। ਜੋ ਇਹ ਸੰਤ ਫਕੀਰ ਹੁੰਦੇ ਹਨ, ਇਹ ਪਰਮਾਤਮਾ ਨੂੰ ਕਹਿ ਕੇ ਤੁਹਾਡੀ ਉਮਰ, ਤੁਹਾਡੀ ਗਰੀਬੀ ਜਿਹੜੀ ਹੈ ਨਾ, ਉਹ ਵੀ ਇਹ ਜਿਹੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹਨ।
ਤੁਹਾਡੀ ਜ਼ਿੰਦਗੀ ਵਿੱਚ ਜੋ ਵੀ ਲਿਖਿਆ ਹੈ, ਉਹ ਸੰਤ ਫਕੀਰ ਦੀ ਜੇਕਰ ਤੁਸੀਂ ਸੰਗਤ ਕਰੋਗੇ, ਜਦੋਂ ਉਹਨਾਂ ਦੇ ਬਚਨ ਕਮਾਓਗੇ, ਤੁਹਾਡੀ ਜ਼ਿੰਦਗੀ ਵਿੱਚ ਸਾਰੇ ਦੁੱਖ ਖਤਮ ਹੋ ਜਾਣਗੇ। ਉਹ ਤਾਂ ਦੋ ਬਹੀਆਂ ਰੋਟੀਆਂ ਹੀ ਦਿੱਤੀਆਂ ਸਨ ਤੇ ਉਹ ਦੋ ਬਹੀਆਂ ਰੋਟੀਆਂ ਨੇ ਰਾਜੇ ਦੀ ਸਾਰੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ। ਇਸ ਲਈ ਕਿਹਾ ਜਾਂਦਾ ਹੈ, ਹਮੇਸ਼ਾ ਨਾਮ ਜਪੋ, ਕਿਰਤ ਕਰੋ, ਪਰਮਾਤਮਾ ਤੁਹਾਡੀ ਕਿਰਤ ਵਿੱਚ ਬਰਕਤ ਪਾਉਣਗੇ। ਜੇ ਸੰਤ ਫਕੀਰ ਕਿਸੇ ਦੇ ਤੁਸੀਂ ਬਚਨ ਮੰਨ ਲੈਂਦੇ ਹੋ ਤਾਂ ਮੰਨਣਾ ਸ਼ੁਰੂ ਕਰ ਦਿਓ, ਫਿਰ ਸੰਤ ਫਕੀਰ ਦੇ ਬਚਨ ਵੀ ਤੁਹਾਨੂੰ ਤਾਰ ਸਕਦੇ ਹਨ। ਆਪਾਂ ਕਈ ਵਾਰੀ ਕਿੰਤੂ ਪਰੰਤੂ ਕਰਦੇ ਹਾਂ ਜਾਂ ਸੰਤ ਫਕੀਰਾਂ ਦੇ ਬਚਨ ਜਿਹੜੇ ਹੁੰਦੇ ਹਨ ਉਹਨਾਂ ਨੂੰ ਨਹੀਂ ਮੰਨਦੇ, ਅਣਸੁਣਿਆ ਕਰਕੇ ਲਾਗੋਂ ਲੰਘ ਜਾਂਦੇ ਹਾਂ। ਇੱਦਾਂ ਬਿਲਕੁਲ ਵੀ ਨਹੀਂ ਕਰਨਾ। ਜੇਕਰ ਤੁਹਾਡੇ ਕੋਲੋਂ ਆ ਕੇ ਕੋਈ ਪ੍ਰਸ਼ਾਦੇ ਮੰਗਦਾ ਹੈ ਤਾਂ ਜ਼ਰੂਰ ਦੇ ਦਿਆ ਕਰੋ। ਕਿਵੇਂ ਵੇਖੋ ਕਿ ਪਰਮਾਤਮਾ ਨੇ ਉਸ ਰਾਜੇ ਦੇ ਬਚਨ ਮੰਨਣ ਦੇ ਨਾਲ ਉਹਦੇ ਪੁੱਤਰ ਦੀ ਉਮਰ ਵਧਾ ਦਿੱਤੀ। ਜਿਹੜੇ ਸੰਤ ਫਕੀਰ ਹੁੰਦੇ ਹਨ, ਪਰਮਾਤਮਾ ਵੀ ਇਹਨਾਂ ਦੇ ਨਾਲ ਰਲ ਕੇ ਤੁਹਾਡੀ ਜਿਹੜੀ ਹੈ ਅਰਦਾਸ ਕਬੂਲ ਕਰ ਲੈਣਗੇ। ਸੰਤ ਫਕੀਰਾਂ ਦੇ ਕਹੇ ਹੋਏ ਬਚਨ ਵੀ ਪੂਰੇ ਹੋ ਜਾਂਦੇ ਹਨ ਤੇ ਜਦੋਂ ਅਸੀਂ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੇ ਅਮਲ ਕਰ ਲੈਂਦੇ ਹਾਂ, ਪਰਮਾਤਮਾ ਆਪਣੇ ਘਰ ਵਿੱਚ ਸੁੱਖ ਸਮਰਿੱਧੀ ਲੈ ਕੇ ਆਉਂਦੇ ਨੇ। ਪਰ ਗੱਲ ਪਤਾ ਕੀ ਹੈ ਜੀ, ਭਰੋਸੇ ਤੇ ਵਿਸ਼ਵਾਸ ਦੀ। ਜਿਹਨੇ ਇੱਕ ਵਾਰ ਭਰੋਸਾ ਕਰ ਲਿਆ ਉਹ ਤਰ ਗਿਆ। ਐਵੇਂ ਹੀ ਇੱਕ ਨਗਰ ਦੇ ਵਿੱਚ ਬਾਹਰ ਇੱਕ ਸੰਤ ਫਕੀਰ ਜੀ ਰਿਹਾ ਕਰਦੇ ਸਨ। ਸਰਦੀਆਂ ਦੇ ਦਿਨ ਸਨ ਤੇ ਸੰਤ ਫਕੀਰ ਜੀ ਨੂੰ ਅੱਗ ਬਾਲਣ ਲਈ ਅਕਸਰ ਲੱਕੜਾਂ ਦੀ ਲੋੜ ਪੈਂਦੀ ਸੀ। ਤੇ ਅੱਜ ਨਾ ਇੱਕ ਬੜਾ ਹੀ ਜ਼ਿਆਦਾ ਮੀਂਹ ਪੈਣ ਕਰਕੇ ਜਿਹੜਾ ਲੱਕੜ ਬਾਲਣ ਸਾਰਾ ਗਿੱਲਾ ਹੋ ਗਿਆ ਤੇ ਹੁਣ ਸੰਤ ਫਕੀਰ ਜੀ ਜਿਹੜੇ ਸਨ ਪਿੰਡ ਦੇ ਵਿੱਚ ਗਏ ਤੇ ਮੀਂਹ ਦਾ ਤਾਂ ਠੰਡ ਦਾ ਮੌਸਮ ਹੋਣ ਕਰਕੇ ਕੋਈ ਬਾਹਰ ਨਾ ਆਇਆ। ਸੰਤ ਫਕੀਰ ਉੱਚੀ ਉੱਚੀ ਆਵਾਜ਼ ਲਗਾ ਰਹੇ ਸਨ, ਪਾਥੀਆਂ ਬਦਲੇ ਔਲਾਦ ਲੈ ਲਓ, ਪਾਥੀਆਂ ਬਦਲੇ ਔਲਾਦ ਲੈ ਲਓ। ਉਸੇ ਨਗਰ ਵਿੱਚ ਇੱਕ ਸੇਠ ਤੇ ਸੇਠਾਣੀ ਰਿਹਾ ਕਰਦੇ ਸਨ। ਉਹਨਾਂ ਦੇ ਵਿਆਹ ਨੂੰ ਬੜਾ ਲੰਮਾ ਅਰਸਾ ਹੋ ਗਿਆ, ਪਰ ਉਹਨਾਂ ਦੇ ਕੋਲ ਕੋਈ ਔਲਾਦ ਨਹੀਂ ਸੀ ਹੋਈ। ਉਹਨਾਂ ਬੜੇ ਯੱਗ ਹਵਨ ਕਰਵਾਏ। ਉਸ ਸਮੇਂ ਯੱਗ ਹਵਨ ਤੇ ਦਾਨ ਪੁੰਨ ਹੀ ਕੀਤਾ ਜਾਂਦਾ ਸੀ, ਪਰ ਅਸਰ ਕੋਈ ਨਾ ਹੋਇਆ। ਹੁਣ ਨਾ ਉਸੇ ਨਗਰ ਵਿੱਚ ਇੱਕ ਜੋਤਿਸ਼ ਵੀ ਰਿਹਾ ਕਰਦਾ ਸੀ। ਉਹ ਜੋਤਿਸ਼ ਕੋਈ ਸਾਲ ਦੇ ਵਿੱਚ ਇੱਕ ਦੋ ਵਾਰੀ ਹੀ ਗੇੜਾ ਲਾਉਂਦਾ ਸੀ। ਹੁਣ ਨਾ ਉਹ ਸੇਠ ਤੇ ਸੇਠਾਣੀ ਉਹਦੇ ਕੋਲ ਵੀ ਗਏ। ਹੁਣ ਸੇਠ ਤੇ ਸੇਠਾਣੀ ਜਦੋਂ ਉਹਦੇ ਕੋਲ ਗਏ ਤੇ ਉਹਦੀਆਂ ਲਿਖਤਾਂ ਤੇ ਉਹਦੇ ਕਰਮ ਜਿਹੜੇ ਕਹਿ ਲਓ ਕਿ ਪਿਛਲੇ ਜਨਮਾਂ ਦੇ ਸਨ, ਉਹਨਾਂ ਦਾ ਫਲ ਕਿਹਾ ਗਿਆ ਕਿ ਤੁਹਾਡੇ ਕਰਮਾਂ ਦਾ ਫਲ ਤਾਂ ਇਹ ਹੈ ਕਿ 7 ਜਨਮਾਂ 'ਚ ਤੁਹਾਨੂੰ ਔਲਾਦ ਨਹੀਂ ਮਿਲਣੀ। ਉਹ ਫਿਰ ਸਬਰ ਤੇ ਸੰਤੋਖ ਕਰਕੇ ਸੇਠ ਸੇਠਾਣੀ ਬੈਠ ਗਏ। ਪਰ ਸੇਠਾਣੀ ਦੇ ਮਨ ਵਿੱਚ ਸੀ ਮੇਰੇ ਘਰ ਔਲਾਦ ਹੋ ਜੇ। ਹੁਣ ਜਦੋਂ ਉਹਨੇ ਆਵਾਜ਼ ਸੁਣੀ ਕਿ ਸੰਤ ਫਕੀਰ ਉੱਚੀ ਉੱਚੀ ਕਹਿੰਦੇ ਹਨ ਪਾਥੀਆਂ ਬਦਲੇ ਔਲਾਦ ਲੈ ਲਓ। ਹੁਣ ਨਾ ਉਹ ਆਪਣੇ ਪਤੀ ਨੂੰ ਕਹਿੰਦੀ ਮੈਂ 2 ਪਾਥੀਆਂ ਦੇ ਆਵਾਂ। ਉਹ ਕਹਿੰਦਾ ਜਦੋਂ ਤੈਨੂੰ ਪੰਡਿਤ ਨੇ ਕਹਿ ਦਿੱਤਾ, ਉਹ ਜੋਤਿਸ਼ ਨੇ ਕਹਿ ਦਿੱਤਾ 7 ਜਨਮਾਂ ਤੱਕ ਤੇਰੇ ਕੋਲ ਔਲਾਦ ਨਹੀਂ ਹੋਣੀ, ਤੈਨੂੰ ਪਾਥੀ ਬਦਲੇ ਔਲਾਦ ਕਿਵੇਂ ਮਿਲ ਜਾਵੇਗੀ।
ਉਹਨੇ ਬੜੇ ਗੁੱਸੇ ਨਾਲ ਕਿਹਾ। ਉਹ ਬਹੁਤ ਹੀ ਡਰ ਗਈ। ਹੁਣ ਨਾ ਇੱਕ ਉਹਨੇ ਪਾਥੀ ਫੜੀ ਤੇ ਬੜੀ ਵੱਡੀ ਪਾਥੀ ਸੀ, ਉਹਨੇ ਉਹ ਬੜੀ ਹੀ ਜ਼ੋਰ ਨਾਲ ਫੜੀ ਤੇ ਬੂਹੇ ਵੱਲ ਵਗਾ ਕੇ ਮਾਰੀ ਉੱਚੀ ਸਾਰੀ, ਆਪਣੇ ਪਤੀ ਨੂੰ ਵਿਖਾਉਣ ਲਈ ਕਿ ਸਾਡੀ ਵੀ ਜੂਹ ਟੱਪ ਆਇਆ, ਅੱਗੇ ਮੇਰਾ ਸਮਾਨ ਪਿਆ, ਤੂੰ ਮੂੰਹ ਪਾ ਦੇਂਗਾ। ਐਵੇਂ ਐਵੇਂ ਬੋਲੀ ਜਾਵੇ। ਹੁਣ ਨਾ ਕੁਝ ਸਮੇਂ ਬਾਅਦ ਉਹ ਉੱਥੋਂ ਉੱਠੀ ਤੇ ਉਹਨੇ ਜਾ ਕੇ ਜਿਹੜੀ ਪਾਥੀ ਚੁੱਕ ਕੇ ਸੰਤ ਫਕੀਰ ਦੀ ਝੋਲੀ ਵਿੱਚ ਪਾ ਕੇ ਉੱਥੋਂ ਤੁਰ ਆਈ। ਸੰਤ ਫਕੀਰ ਕਹਿੰਦੇ, ਪਰਮਾਤਮਾ ਤੇਰੀ ਭਲੀ ਕਰੇ। ਹੁਣ ਕੁਝ ਸਮਾਂ ਲੰਘਿਆ ਤੇ ਉਹਨਾਂ ਦੇ ਘਰ ਸਾਲ ਦੇ ਬਾਅਦ ਇੱਕ ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਹ ਬੜੇ ਜ਼ਿਆਦਾ ਖੁਸ਼ ਤੇ ਉਹਨਾਂ ਦੇ ਘਰ ਕਹਿੰਦੇ ਕਿ ਆਪਾਂ ਨੂੰ ਐਵੇਂ ਕਿਵੇਂ ਹੋ ਗਿਆ, ਆਪਣੇ ਘਰ ਤੇ 7 ਜਨਮਾਂ ਤੱਕ ਔਲਾਦ ਨਹੀਂ ਸੀ ਹੋ ਸਕਦੀ। ਉਹ ਕਹਿੰਦੀ, ਜੀ ਮੈਂ ਤੁਹਾਨੂੰ ਗੱਲ ਦੱਸਾਂ, ਉਸ ਦਿਨ ਸੰਤ ਫਕੀਰ ਜੀ ਜਿਹੜੇ ਕਹਿ ਰਹੇ ਸਨ ਪਾਥੀ ਦੇ ਦਿਓ ਤੇ ਔਲਾਦ ਲੈ ਲਓ, ਮੈਂ ਉਸ ਦਿਨ ਕੁੱਤੇ ਨੂੰ ਪਾਥੀ ਨਹੀਂ ਸੀ ਮਾਰੀ, ਉਹ ਮੈਂ ਤੁਹਾਡੇ ਤੋਂ ਡਰ ਕੇ ਬੂਹੇ ਦੇ ਅੱਗੇ ਵਗਾ ਕੇ ਮਾਰੀ ਸੀ। ਬੂਹੇ ਤੋਂ ਚੱਕ ਕੇ ਫਿਰ ਮੈਂ ਸੰਤ ਫਕੀਰ ਨੂੰ ਦੇ ਦਿੱਤੀਆਂ ਸਨ। ਹੁਣ ਸੰਤ ਫਕੀਰ ਜੀ ਦੇ ਕੋਲ ਗਏ ਤੇ ਬੜੇ ਜ਼ਿਆਦਾ ਨਤਮਸਤਕ ਹੋਏ ਤੇ ਸੰਤ ਫਕੀਰ ਜੀ ਕਹਿੰਦੇ, ਕੋਈ ਨਾ, ਤੁਸੀਂ ਦਾਨ ਪੁੰਨ ਕਰਿਆ ਕਰੋ ਤੇ ਪਰਮਾਤਮਾ ਆਪੇ ਭਲੀ ਕਰੇਗਾ, ਤੇਰੇ ਦਰ ਤੋਂ ਕੋਈ ਭੁੱਖਾ ਨਾ ਜਾਵੇ। ਉਹਨਾਂ ਕਿਹਾ, ਜੀ ਠੀਕ ਹੈ। ਹੁਣ ਉਹਨਾਂ ਨੇ ਨਗਰ ਵਿੱਚ ਹੁਣ ਗੱਲ ਹੋਈ ਕਿ ਇੱਕ ਦੂਜਾ ਗੱਲ ਕੀ ਪਤਾ ਹੋਈ ਕਿ ਹੁਣ ਜਦੋਂ ਜੋਤਿਸ਼ ਆਏ ਤੇ ਲੋਕਾਂ ਨੇ ਕਿੰਤੂ ਪਰੰਤੂ ਕੀਤਾ ਕਿ ਤੁਹਾਡੀ ਭਵਿੱਖਬਾਣੀ ਝੂਠ ਹੋ ਗਈ, ਤੁਸੀਂ ਤੇ ਸੇਠ ਸੇਠਾਣੀ ਨੂੰ ਕਿਹਾ ਸੀ ਤੁਹਾਡੇ ਘਰ ਔਲਾਦ ਨਹੀਂ ਹੋ ਸਕਦੀ, ਪੁੱਤਰ ਦੀ ਪ੍ਰਾਪਤੀ ਕਿਵੇਂ ਹੋ ਗਈ? ਉਹ ਜੋਤਸ਼ੀ ਉਹਨਾਂ ਦੇ ਘਰ ਆਇਆ ਤੇ ਉਹਦੇ ਟੇਵੇ ਸਾਰਾ ਕੁਝ ਪੜ੍ਹਿਆ ਤੇ ਪਹਿਲਾਂ ਜੋ ਸੀ ਉਹ ਉੱਥੇ ਨਹੀਂ ਸੀ। 7 ਜਨਮਾਂ ਵਿੱਚ ਔਲਾਦ ਨਹੀਂ ਸੀ, ਔਲਾਦ ਕਿਵੇਂ ਹੋ ਗਈ? ਉਹ ਕਹਿੰਦੇ, ਪਾਥੀ ਵੱਟੇ ਸਾਨੂੰ ਇਹ ਔਲਾਦ ਮਿਲੀ ਹੈ। ਹੁਣ ਸੰਤ ਫਕੀਰ ਜੀ ਦੇ ਕੋਲ ਗਿਆ ਤੇ ਕਹਿੰਦਾ, ਇਹ ਕੁਝ ਕਿਵੇਂ ਹੋਇਆ? ਉਹ ਕਹਿੰਦੇ, ਇਹਨਾਂ ਦੀ ਤੇ 7 ਜਨਮਾਂ ਤੱਕ ਔਲਾਦ ਨਹੀਂ ਸੀ ਹੈਗੀ। ਕਹਿੰਦਾ ਕਿ ਮੈਂ ਮੰਨਦਾ ਵੀ ਨਹੀਂ, ਕਿਉਂਕਿ ਇਹਨਾਂ ਦੇ ਕਰਮਾਂ 'ਚ 7 ਜਨਮਾਂ ਤੱਕ ਔਲਾਦ ਲਿਖੀ ਹੀ ਨਹੀਂ ਸੀ। ਪਰ ਮੈਂ ਪਰਮਾਤਮਾ ਅੱਗੇ ਅਰਦਾਸ ਕੀਤੀ, ਅਰਜ਼ੋਈ ਕੀਤੀ, ਜਿਹੜਾ ਇਹਨਾਂ ਦੇ ਲੇਖੇ ਤੇ ਕਰਮ ਸਨ, ਪਰਮਾਤਮਾ ਨੇ ਉਹਦੇ ਹਿੱਸੇ ਇਹਨਾਂ ਦੀ ਔਲਾਦ ਪਾ ਦਿੱਤੀ। ਸੰਤ ਫਕੀਰ ਜੀ ਨੇ ਕਿਹਾ। ਉਹ ਜੋਤਿਸ਼ ਕਹਿਣ ਲੱਗਾ, ਜੀ ਅੱਜ ਤੱਕ ਸੁਣਿਆ ਨਹੀਂ ਮੈਂ ਕਿਸੇ ਦੇ ਲੇਖ ਤੇ ਕਰਮ ਕਿਵੇਂ ਬਦਲੇ ਜਾਂਦੇ ਹਨ। ਸੰਤ ਫਕੀਰ ਜੀ ਕਹਿੰਦੇ, ਨਹੀਂ, ਜਦੋਂ ਆਪਾਂ ਕਿਸੇ ਭੁੱਖੇ ਦਾ ਢਿੱਡ ਭਰਦੇ ਹਾਂ, ਕਿਸੇ ਦੀ ਮਦਦ ਕਰ ਦਿੰਦੇ ਹਾਂ ਤੇ ਉਹਦੇ ਢਿੱਡੋਂ ਜਿਹੜੀਆਂ ਅਸੀਸਾਂ ਨਿਕਲਦੀਆਂ ਹਨ, ਅਰਦਾਸ ਨਿਕਲਦੀ ਹੈ, ਪਰਮਾਤਮਾ ਉਸ ਨੂੰ ਜ਼ਰੂਰ ਕਬੂਲ ਕਰ ਲੈਂਦੇ ਹਨ। ਫਿਰ ਪਰਮਾਤਮਾ ਉਹਦੀ ਕਿਸਮਤ ਵਿੱਚ ਜੋ ਵੀ ਨਹੀਂ ਲਿਖਿਆ ਹੁੰਦਾ ਉਹ ਵੀ ਲਿਖ ਦਿੰਦੇ ਹਨ। ਸਾਧ ਸੰਗਤ ਜੀ, ਇਸ ਲਈ ਹਮੇਸ਼ਾ ਹੀ ਅਸੀਂ ਆਪਣੀ ਵੀਡੀਓਜ਼ ਦੇ ਵਿੱਚ ਦੱਸਦੇ ਹਾਂ ਜੀ ਕਿ ਤੁਸੀਂ ਦਾਨ ਪੁੰਨ ਜ਼ਰੂਰ ਕਰਿਆ ਕਰੋ। ਕਿਸੇ ਦੇ ਤਨ ਤੇ ਢੱਕਣ ਲਈ ਕੱਪੜਾ ਨਹੀਂ ਹੈ, ਉਸ ਨੂੰ ਕੱਪੜਾ ਲੈ ਦਿਓ। ਕਿਸੇ ਗਰੀਬ ਬੱਚੇ ਦੇ ਕੋਲ ਪੜ੍ਹਨ ਲਈ ਕਿਤਾਬਾਂ ਨਹੀਂ ਹਨ, ਉਹਦੀ ਉਹ ਲੈ ਦਿਓ। ਜੇਕਰ ਕਿਸੇ ਕੋਲ ਬੈਗ ਨਹੀਂ ਹੈ ਸਕੂਲ ਜਾਣ ਲਈ, ਤੁਹਾਡੇ ਆਸ-ਪਾਸ ਕੋਈ ਗਰੀਬ ਬੱਚਾ ਹੈ, ਉਸ ਨੂੰ ਉਹ ਲੈ ਦਿਓ। ਜੇਕਰ ਕਿਸੇ ਦੇ ਘਰ ਵਿੱਚ 2 ਵੇਲੇ ਪ੍ਰਸ਼ਾਦਾ ਨਹੀਂ ਪੱਕਦਾ, ਉਸਦੇ ਘਰ ਵਿੱਚ ਰਾਸ਼ਨ ਦੇ ਦਿਓ। ਇਹੋ ਜਿਹਾ ਦਾਨ ਪੁੰਨ ਕਰਨ ਦੇ ਨਾਲ ਤੁਹਾਡੀਆਂ 21 ਕੁਲਾਂ ਤਰ ਸਕਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।